ਆ ਲਿਆਈ ਏ ਮਿਹਨਤ ਰੰਗ। ਆ ਨੌਜਵਾਨਾਂ ਨੇ ਰੰਗ ਬੰਨ੍ਹ ਦਿੱਤੇ ਆ। ਬਹੁਤ ਜ਼ਿਆਦਾ ਮਿਹਨਤ ਕੀਤੀ ਆ ਨੌਜਵਾਨ ਭੈਣਾਂ ਭਰਾਵਾਂ ਨੇ, ਸਾਰਿਆਂ ਨੇ ਰਲ ਕੇ ਬਹੁਤ ਵੱਡਾ ਹੰਭਲਾ ਮਾਰਿਆ, ਬਹੁਤ ਵੱਡੀ ਮਿਹਨਤ ਕੀਤੀ ਆ ਔਰ ਅੱਜ ਨਾਮ ਚਮਕ ਗਿਆ। ਅੱਜ ਰੌਣਕਾਂ ਬੱਝ ਗਈਆਂ ਪੂਰੇ ਦੇਸ਼ ਭਰ ਦੇ ਨਾਲ ਔਰ ਵਿਦੇਸ਼ਾਂ ਦੇ ਨਾਲ ਖੁਸ਼ੀਆਂ ਮਨਾਈਆਂ ਜਾ ਰਹੀਆਂ ਔਰ ਚਾਅ ਚੜ੍ਹ ਗਿਆ ਪੰਜਾਬੀਅਤ ਦੇ ਵਿੱਚ ਕਿ ਇੱਕ ਸਿੱਖ ਚਿਹਰਾ, ਇੱਕ ਸਿੱਖ ਨੌਜਵਾਨ ਵਾਈਸ ਪ੍ਰੈਜ਼ੀਡੈਂਟ ਬਣ ਗਿਆ। ਦੱਸ ਦਈਏ ਕਿ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਦੋਂ ਇਹ ਇਲੈਕਸ਼ਨ ਹੋਏ ਆ ਤਾਂ ਵਾਈਸ ਪ੍ਰੈਜ਼ੀਡੈਂਟ ਦੀ ਜਿਹੜੀ ਆ ਉਹ ਖਿਤਾਬ ਜਿੱਤਿਆ ਗਿਆ ਅਸ਼ਮੀਤ ਸਿੰਘ ਵੱਲੋਂ। ਅਸ਼ਮੀਤ ਸਿੰਘ ਦਾ ਨਾਮ ਆ ਤੁਸੀਂ ਵੇਖ ਰਹੇ ਹੋ, ਕਦੇ ਡੱਬੀਆਂ ਵਾਲੀ ਸ਼ਰਟ ਤੇ ਕਦੇ ਚਿੱਟੇ ਪਜਾਮੇ ਕੁੜਤੇ ਦੇ ਨਾਲ, ਔਰ ਵਾਹ ਵਾਹ ਜੱਚਦੇ ਗੱਭਰੂ ਤੇ ਭੈਣਾਂ ਭਰਾਵਾਂ ਨੇ ਰਲ ਕੇ ਸਹਿਯੋਗ ਕੀਤਾ ਔਰ ਮਿਹਨਤ ਇਹਨਾਂ ਦੀ ਰੰਗ ਲਿਆਈ ਆ। ਲਗਾਤਾਰ ਤੁਸੀਂ ਮਿਹਨਤ ਦੇ ਵਿੱਚ ਜੋਸ਼ ਵੇਖ ਸਕਦੇ ਹੋ ਕਿ ਕਿੰਨਾ ਜੋਸ਼ ਹੈ, ਕਿੰਨੀ ਮਿਹਨਤ ਆ ਔਰ ਦਿਨ ਰਾਤ ਇਹਨਾਂ ਨੇ ਇੱਕ ਕਰ ਛੱਡਿਆ। ਤਾਂ ਇਸ ਵੇਲੇ ਚੰਡੀਗੜ੍ਹ ਦੇ ਵਿੱਚ ਵੀ ਸੁਰਖੀਆਂ ਬਣੀਆਂ ਹੋਈਆਂ ਨੇ ਔਰ ਹਰ ਚੈਨਲ ਦੇ ਉੱਤੇ ਅਸ਼ਮੀਤ ਅਸ਼ਮੀਤ ਹੀ ਚੱਲ ਰਿਹਾ। ਤਾਂ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਦੋਂ ਇਹ ਇਲੈਕਸ਼ਨ ਹੁੰਦੇ ਆ ਤਾਂ ਇਲੈਕਸ਼ਨਾਂ ਵੇਲੇ ਨਾਮਜ਼ਦਗੀ ਭਰਨ ਵਿੱਚ ਵੀ ਮੁਸ਼ਕਲਾਂ ਆਈਆਂ, ਤਾਂ ਕਰੜਾ ਸੰਘਰਸ਼ ਕੀਤਾ ਇਹਨਾਂ ਨੌਜਵਾਨਾਂ ਨੇ। ਲਗਭਗ ਰਾਤ ਹਨੇਰਾ ਹੋਣ ਤੱਕ ਇਹਨਾਂ ਦੀਆਂ ਨਾਮਜ਼ਦਗੀਆਂ ਦੇ ਵਿੱਚ ਕੋਈ ਨਾ ਕੋਈ ਅੜਚਣਾ ਪਾਉਂਦੇ ਰਹੇ ਔਰ ਦੱਸ ਦਈਏ ਕਿ ਇਹ ਨੌਜਵਾਨਾਂ ਨੇ ਹੌਸਲਾ ਨਹੀਂ ਹਾਰਿਆ ਔਰ ਸੰਘਰਸ਼ ਵਿੱਢਿਆ। ਸੰਘਰਸ਼ ਵਿੱਢ ਕੇ ਇੱਕ ਬੜਾ ਹੀ ਵੱਡੀ ਸੱਥ ਨੂੰ ਹੁੰਗਾਰਾ ਦਿੱਤਾ ਔਰ ਨਾਮ ਹੀ ਇਸ ਦਾ ਸੱਥ ਰੱਖ ਦਿੱਤਾ। ਔਰ ਇਹ ਸੱਥ ਨੌਜਵਾਨਾਂ ਦੇ ਵਿੱਚ ਜੋ ਇਹਨਾਂ ਨੂੰ ਇੱਕ ਨੰਬਰ ਮਿਲਿਆ, ਇਹ ਅਸ਼ਮੀਤ ਸਿੰਘ ਵਾਈਸ ਪ੍ਰੈਜ਼ੀਡੈਂਟ ਦਾ ਖਿਤਾਬ ਜਿੱਤ ਕੇ ਤਾਂ ਆਪਣਾ ਪੰਜਾਬ ਦਾ ਮਾਣ ਵਧਾਇਆ, ਯੂਨੀਵਰਸਿਟੀ ਦੇ ਨੌਜਵਾਨਾਂ ਦਾ ਮਾਣ ਵਧਾਇਆ ਔਰ ਅਸੀਂ ਧੰਨਵਾਦ ਕਰਦੇ ਹਾਂ ਇਹ ਯੂਨੀਵਰਸਿਟੀ ਦੇ ਫ- ਸਾਰੇ ਹੀ ਜਿੰਨੇ ਵੀ ਨੌਜਵਾਨ ਸਟੂਡੈਂਟ ਨੇ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਬਹੁਤ ਵੱਡਾ ਹੰਭਲਾ ਮਾਰਿਆ ਔਰ ਬਹੁਤ ਸਹਿਯੋਗ ਦਿੱਤਾ। ਔਰ ਤੁਸੀਂ ਵੇਖਿਆ ਕਿ ਬਹੁਤ ਸਾਰੀਆਂ ਕੁੜੀਆਂ ਮੁੰਡੇ ਲਗਾਤਾਰ ਰਾਤ ਢਲਦੀ ਤੱਕ ਵੀ ਆਪਣੇ ਪ੍ਰਚਾਰ ਦੇ ਵਿੱਚ ਡਟੇ ਰਹੇ ਔਰ ਪੂਰਾ ਪ੍ਰਚਾਰ ਕਰਿਆ। ਔਰ ਇਹਨਾਂ ਤਸਵੀਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਸਿੱਖ ਨੌਜਵਾਨ ਜਿਹੜਾ ਉਹ ਚਿਹਰਾ ਪੰਜਾਬ ਯੂਨੀਵਰਸਿਟੀ ਦਾ ਵਾਈਸ ਪ੍ਰੈਜ਼ੀਡੈਂਟ ਬਣਿਆ ਔਰ ਬਹੁਤ ਵੱਡੀਆਂ ਕੋਸ਼ਿਸ਼ਾਂ, ਬਹੁਤ ਵੱਡੀ ਮਿਹਨਤ ਔਰ ਪ੍ਰਮਾਤਮਾ ਫਲ ਤਾਂ ਜ਼ਰੂਰ ਲਾਉਂਦਾ ਹੈ ਜਦੋਂ ਇਹੋ ਜਿਹੇ ਨੌਜਵਾਨਾਂ ਦੇ ਹੌਸਲੇ ਬੁਲੰਦ ਹੁੰਦੇ ਆ। ਔਰ ਬਹੁਤ ਚੈਨਲਾਂ ਉੱਤੇ ਲਗਾਤਾਰ ਚੱਲ ਰਹੀਆਂ ਸੁਰਖੀਆਂ, ਅਸ਼ਮੀਤ ਅਸ਼ਮੀਤ ਹੀ ਹੋ ਰਿਹਾ। ਔਰ ਕੌਣ ਹੈ ਅਸ਼ਮੀਤ, ਇਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਹੋਰ ਵੀ ਚੈਨਲਾਂ ਦੇ ਉੱਤੇ ਚੱਲ ਰਹੀ ਹੈ ਔਰ ਅਸੀਂ ਵੀ ਅਗਲੀਆਂ ਖਬਰਾਂ ਵਿੱਚ ਪੂਰੀ ਅਪਡੇਟ ਦਿੰਦੇ ਰਹਾਂਗੇ ਕਿ ਅੱਜ ਕੀ ਸਲਾਹ, ਅੱਜ ਕੀ ਮਸ਼ਵਰੇ, ਅੱਜ ਕੀ ਇਹਨਾਂ ਦੇ ਅਗਲੇ ਅਗਲੇ ਪੜਾਅ ਰਹਿਣਗੇ। ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਫਿਲਹਾਲ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਔਰ ਅਸ਼ਮੀਤ ਨੂੰ ਗੋਡ ਬਲੈਸਿੰਗ ਕਿਵੇਂ ਦੇਣਾ ਚਾਹੁੰਦੇ ਹੋ, ਇਸ ਬਾਰੇ ਤੁਸੀਂ ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।